Bahrain ਦੇ ਕਬੱਡੀ ਕੱਪ ਤੇ ਆਪਣੀ ਗੇਮ ਐਨੀ ਵਧੀਆ ਹੋਈ ਕਿ ਵੀਰਾਂ ਨੇ ਡਾਲਰ ਵਾਰਤੇ ਆਪਣੇ ਉੱਤੇ। ਨਹਾ ਧੋ ਕੇ, ਰੈਡੀ ਹੋ ਕੇ, ਕੱਪੜੇ ਪਹਿਰ ਕੇ ਅੱਜ ਆਪਾਂ ਚੱਲੇ Bahrain ਦੇ ਕਬੱਡੀ ਕੱਪ ਤੇ। ਮੇਰਾ ਪਹਿਲਾ ਇੰਟਰਨੈਸ਼ਨਲ ਟੂਰਨਾਮੈਂਟ ਹੈ ਜੋ ਆਪਾਂ ਗਰਾਊਂਡ ਦੇ ਵਿੱਚ ਪਰਫਾਰਮ ਕਰਾਂਗੇ। ਇਹ ਵੀਰ ਨੇ ਆਪਣੀ ਬਣਾਈ ਵੀਡੀਓ, ਵੀਰ ਦਾ ਧੰਨਵਾਦ। ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ Bahrain ਦੇ ਗਰਾਊਂਡ ਦੇ ਵਿੱਚ ਮੈਨੂੰ ਆਪਣੀ ਗੇਮ ਪਰਫਾਰਮ ਕਰਨ ਦਾ ਮੌਕਾ ਮਿਲਿਆ ਹੈ। ਪੂਰੀ ਵਲੋਗ ਵੀਡੀਓ ਆਪਣੇ YouTube channel Kamal Moonak ਤੇ ਆ ਗਈ ਹੈ, ਜਾ ਕੇ YouTube ਤੇ ਜਰੂਰ ਦੇਖਿਓ। ਗੱਲਾਂ ਬਾਤਾਂ ਕਰਦੇ ਹੋਏ ਗੱਡੀ ਦੇ ਵਿੱਚ ਬੈਠ ਕੇ ਥੋੜੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ Bahrain ਦੇ ਕਬੱਡੀ ਕੱਪ ਤੇ। ਗਰਾਊਂਡ ਦੇ ਵਿੱਚ ਪਹੁੰਚਦੇ ਸਾਰ ਹੀ ਵੀਰਾਂ ਨੇ ਆਪਾਂ ਨੂੰ ਪਛਾਣ ਲਿਆ ਤੇ ਸਾਰੇ ਵੀਰਾਂ ਨਾਲ ਆਪਾਂ ਨੇ ਮਿਲ ਕੇ ਕਰਾਈ ਫੋਟੋ। ਬਹੁਤ ਖੁਸ਼ੀ ਹੋਈ ਵੀਰਾਂ ਨਾਲ ਮਿਲ ਕੇ। ਉਸ ਤੋਂ ਬਾਅਦ ਕੱਪੜੇ ਚੇਂਜ ਕਰਕੇ, ਬੋਡੀ ਨੂੰ ਚੰਗੀ ਤਰ੍ਹਾਂ ਵਾਰਮ ਅਪ ਕਰਕੇ ਆਪਾਂ ਚਲੇ ਗਏ ਗਰਾਊਂਡ ਦੇ ਵਿੱਚ ਆਪਣੀ ਗੇਮ ਪਰਫਾਰਮ ਕਰਨ। ਫਿਰ ਦਿਖਾਈ ਮੈਂ ਆਪਣੀ ਗੇਮ। ਗੇਮ ਹੋਈ ਬਹੁਤ ਵਧੀਆ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਸਾਰੇ ਵੀਰਾਂ ਨੇ ਮਿਲ ਕੇ ਮਾਰੀਆਂ ਤਾੜੀਆਂ ਤੇ ਬਹੁਤ ਪਿਆਰ ਤੇ ਬਹੁਤ ਸਨਮਾਨ ਦਿੱਤਾ ਵੀਰਾਂ ਨੇ। ਬਹੁਤ ਖੁਸ਼ੀ ਹੋਈ Bahrain ਦੇ ਕਬੱਡੀ ਕੱਪ ਤੇ ਆ ਕੇ, ਵੀਰਾਂ ਨੇ ਇੰਨਾ ਪਿਆਰ ਤੇ ਇੰਨਾ ਸਨਮਾਨ ਦਿੱਤਾ ਸਾਰਿਆਂ ਨੇ ਮਿਲ ਕੇ। ਫਿਰ ਗਰਾਊਂਡ ਦੇ ਵਿੱਚ ਆਪਣਾ ਕੀਤਾ ਇੰਟਰਵਿਊ, ਫਿਰ ਪੀਤਾ ਪਾਣੀ ਥੋੜੀ ਦੇਰ, ਆਪਾਂ ਨੇ ਵੀ ਦੇਖੇ ਕਬੱਡੀ ਮੈਚ। ਕਿਵੇਂ ਲੱਗੀ ਵੀਡੀਓ, ਪਿਆਰਾ ਜਿਹਾ ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।